ਕਿ 75 76 ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋ ਗਏ, ਇੱਕ ਰਾਜਨੇਤਾ ਦੀ ਸੰਪਤੀ ਕੁਝ ਸਾਲਾਂ ਦੇ ਵਿੱਚ ਵੱਧ ਕੇ ਇੱਥੋਂ ਲੈ ਕੇ ਉਹ ਤੱਕ ਚਲੇ ਜਾਂਦੀ ਆ, ਲੇਕਿਨ ਕਿਸਾਨ ਭਰਾ ਖੜੇ ਨੇ, ਇਹਨਾਂ ਦੇ ਤੁਸੀਂ ਚਿਹਰਿਆਂ ਤੋਂ ਦੇਖ ਲਓ ਵੀ ਇਹਨਾਂ ਦੀਆਂ ਸੰਪਤੀਆਂ ਵਧੀਆਂ। ਜੇ ਅਸੀਂ MSP ਲਈ ਅੱਜ ਨਹੀਂ ਲੜੇ ਤਾਂ ਕੱਲ੍ਹ ਨੂੰ ਜਿੱਦਾਂ ਉਹਨਾਂ ਨੇ ਕਾਰਪੋਰੇਟ ਘਰਾਣੇ ਸਾਡੇ ਮਤਲਬ ਕਿ ਇਹ ਜ਼ਰਖੇਜ਼ ਜ਼ਮੀਨ ਦੇ ਵਿੱਚ ਐਂਟਰ ਕਰਾਤੇ ਨੇ, ਉਹਨਾਂ ਨੇ ਸਾਡੇ ਇਹ ਜ਼ਮੀਨਾਂ ਵਾਲੇ ਬੰਦਿਆਂ ਨੂੰ ਮਜ਼ਦੂਰ ਬਣਾ ਦੇਣਾ। ਉਹ ਇਕਲੌਤਾ ਪੁੱਤ ਜਿਹੜਾ ਉਦਣ ਸ਼ਹੀਦ ਕੀਤਾ, ਉਹਦੇ ਕੋਲ 3 ਕਿੱਲੇ ਜ਼ਮੀਨ ਸੀਗੀ ਸਾਰੀ, ਇੱਕ ਕਿੱਲਾ ਉਹਦਾ ਪਹਿਲਾਂ ਵਿਕ ਗਿਆ ਜਦੋਂ ਭੈਣ ਦਾ ਵਿਆਹ ਕੀਤਾ, ਕਰਜ਼ਾ ਲਾਇਆ, ਹੁਣ ਵੀ ਉਹਦੇ ਸਿਰ ਤੇ 20-25 ਲੱਖ ਕਰਜ਼ਾ ਸੀ। ਜਦੋਂ 1947 ਦੀ ਵੰਡ ਹੋਈ ਆ, ਮੁਲਕ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ। ਇਹ ਜਿਹੜਾ ਅੰਦੋਲਨ ਆ, ਇਹ ਸਾਡੀ ਹੋਂਦ ਦੀ ਲੜਾਈ ਆ।
ਖਨੌਰੀ border ਦੇ ਉੱਤੇ ਅਸੀਂ ਖੜੇ ਹੋਏ ਹਾਂ, ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਆ। ਹਾਲਾਂਕਿ ਬੇਸ਼ੱਕ ਇੱਕ ਵਾਰ border ਬਣਾ ਕੇ ਪੰਜਾਬ ਨੂੰ ਵੱਖਰੇ ਕਰ ਦਿੱਤਾ ਗਿਆ, ਚਾਹੇ ਉਹ ਕਿਸਾਨਾਂ ਨੂੰ delhi ਵੱਲ ਵਧਣ ਤੋਂ ਰੋਕਣ ਲਈ ਹੋਵੇ ਜਾਂ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਇਹ ਜਿਹੜੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਪਰ ਹਰਿਆਣੇ ਦੀਆਂ ਮਾਤਾਵਾਂ, ਭੈਣਾਂ, ਲੋਕ ਉਹ ਲਗਾਤਾਰ ਪੰਜਾਬ ਦੇ ਵਿੱਚ ਆ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਸਪੋਰਟ ਕਰ ਰਹੇ ਨੇ, ਕਿਸਾਨਾਂ ਨੂੰ ਸਪੋਰਟ ਕਰ ਰਹੇ ਨੇ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਆਪਾਂ ਕਹਿ ਸਕਦੇ ਸਪੋਰਟ ਕਰ ਰਹੇ ਨੇ। ਸਾਡੇ ਨਾਲ ਬੀਬੀਆਂ ਭੈਣਾਂ ਮੌਜੂਦ ਆ, ਗੱਲਬਾਤ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ, ਕਿੱਥੋਂ ਆਏ ਜੀ?
ਮਨਦੀਪ ਕੌਰ, ਗੜੀ ਤੋਂ ਆਏ ਜੀ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਇਸ ਅੰਦੋਲਨ ਨੂੰ ਲੈ ਕੇ, ਜੋ ਵੀ ਅੰਦੋਲਨ ਇਹ ਚੱਲ ਰਿਹਾ ਜੀ?
ਬਸ ਇਹੀ ਹੈ।
ਇਹ ਚਾਹੁੰਦੇ ਆ ਵੀ ਸਾਡੇ ਹੱਕ ਸਾਨੂੰ ਮਿਲਣ। ਹਾਂਜੀ, ਸਾਡੇ ਹੱਕ ਸਾਨੂੰ ਮਿਲਣ, ਸਾਡੇ ਬੱਚੇ ਜਿਹੜੇ ਦੁਖੀ ਨੇ ਵੀ ਉਹਨਾਂ ਨੂੰ ਆਪਣਾ ਜੋ ਵੀ ਹੈ ਕਰਨ। ਉਹ ਕੈਸੇ
ਮਾਤਾ ਜੀ, ਕਿਵੇਂ ਦੇਖਦੇ ਹੋ ਜੋ ਪਿਛਲੇ ਦਿਨਾਂ ਵਿੱਚ ਇੱਥੇ ਵਾਪਰਿਆ, ਨੌਜਵਾਨ ਦੀ ਜਾਨ ਚਲੇ ਜਾਂਦੀ ਆ, ਟਰੈਕਟਰ ਟਰਾਲੀਆਂ ਦਾ ਨੁਕਸਾਨ ਹੁੰਦਾ ਆ, ਕਈ ਜਿਹੜੇ ਆ ਕਿਸਾਨ ਆ ਉਹ ਹਸਪਤਾਲਾਂ ਦੇ ਵਿੱਚ ਪਏ ਹੋਏ ਨੇ, ਤੇ ਤੁਸੀਂ ਹਰਿਆਣੇ ਤੋਂ ਆਏ ਹੋ ਤੇ ਪੰਜਾਬ ਦੇ ਵਿੱਚ ਇਹ ਸਾਰਾ ਵਰਤਾਰਾ ਵਾਪਰ ਰਿਹਾ, ਤਾਂ
ਅਸੀਂ ਇੱਕੋ ਹੀ ਕੁਛ ਆ, haryana ਪੰਜਾਬ ਅਸੀਂ ਸਭ ਦੀ ਕਰਨੇ ਆ ਹੈਂ, ਤੇ ਸਾਡੇ ਹੱਕ ਸਾਡੇ ਬੱਚਿਆਂ ਨੂੰ ਮਿਲਣੇ ਚਾਹੀਦੇ ਨੇ। ਸਾਡਾ ਜੋ ਵੀ ਮੋਦੀ ਸਰਕਾਰ ਹੈ ਜਾਂ ਖੱਟਰ ਸਰਕਾਰ ਹੈ, ਅਸੀਂ ਤੇ ਬਰਖਲਾਫ ਹਾਂ, ਅਸੀਂ ਆਪਣੇ ਹੱਕ ਲੈਣੇ ਚਾਹੁੰਦੇ ਹਾਂ।
ਕਿਹਾ ਜਾ ਰਿਹਾ, ਕਹਿੰਦੇ ਹਰਿਆਣੇ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਜਾਂ ਪਾਸਪੋਰਟ ਰੱਦ ਹੋਣ, ਇਸ ਤਰ੍ਹਾਂ ਦੀਆਂ ਖਬਰਾਂ ਨੇ।
ਅਸੀਂ ਸਭ ਇਹੀ ਆਨੇ ਵੀ ਰੱਦ ਕਰਨ ਸਾਡੇ ਆਪਣੇ, ਸਾਨੂੰ ਜੋ ਵੀ ਸਾਡਾ ਹੈ ਸਾਨੂੰ ਮਿਲੇ, ਹੱਕ ਮਿਲੇ ਸਾਡੇ ਬੱਚਿਆਂ ਨੂੰ। ਤੇ ਸਾਡੇ ਜਿਹੜੇ ਬੱਚਿਆਂ ਨੂੰ ਹੋਏ ਨੇ, ਨੁਕਸਾਨੇ ਗਏ ਨੇ, ਸਾਨੂੰ ਉਹਨਾਂ ਦਾ ਵੀ ਬਹੁਤ ਦੁੱਖ ਹੈ। ਉਹ ਵੀ ਸਾਡੇ ਬੱਚੇ ਸਨ, ਸਾਨੂੰ ਬਹੁਤ ਦੁੱਖ ਹੈ। ਉਹ ਕਿਹਾ ਉਹਨਾਂ ਦਾ ਵੀ ਸਾਨੂੰ ਬਹੁਤ ਦੁੱਖ ਹੈ।
ਤੁਸੀਂ ਮਾਤਾ ਜੀ ਕੀ ਕਹਿਣਾ ਚਾਹੁੰਦੇ?
ਇਹ ਸਾਰੀਆਂ ਜਿੰਨੀਆਂ ਸਾਡੀਆਂ ਮਾਤਾਵਾਂ ਭੈਣਾਂ, ਮੇਰੀਆਂ ਭੈਣਾਂ, ਇਹ ਹਰਿਆਣੇ ਚੋਂ ਨਾਲ ਪੰਜਾਬ ਚੋਂ ਅਸੀਂ ਆਏ ਆ। ਇਹ ਜਿਹੜਾ ਅੰਦੋਲਨ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਸਾਡਾ ਨੌਜਵਾਨ ਬੱਚਾ ਜਿਹੜਾ ਉਦਣ ਗੋਲੀਆਂ ਦੇ ਨਾਲ ਵਿੰਨਿਆ ਗਿਆ ਆ, ਉਹਦੇ ਵਿੱਚ haryana ਸਰਕਾਰ ਦੀ ਜਿੱਥੇ ਨਾਕਾਮੀ ਆ, ਉੱਥੇ ਮੈਂ ਪੰਜਾਬ ਸਰਕਾਰ ਦੀ ਨਾਕਾਮੀ ਵੀ ਜ਼ਰੂਰ ਕਹੂੰਗੀ ਕਿ ਉਹਦੇ ਪ੍ਰਸ਼ਾਸਨ ਨੇ ਉਸ ਦਿਨ ਉਹ ਜਿਹੜਾ ਹਾਦਸਾ ਆ ਉਹ ਹੋਣ ਤੋਂ ਬਚ ਸਕਦਾ ਸੀਗਾ। ਉਹ ਸਾਡੀ ਹੱਦ ਦੇ ਅੰਦਰ ਆ ਕੇ ਉਹਨਾਂ ਨੇ ਸਾਡੇ ਹੀ ਬੱਚਿਆਂ ਤੇ ਗੋਲੀਆਂ ਚਲਾਈਆਂ। ਅਸੀਂ ਇੱਕ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ। ਅਸੀਂ ਕੀ ਆਪਣੀ ਮੰਗ ਲੈ ਕੇ ਜੋ ਸਾਨੂੰ ਸੰਵਿਧਾਨ ਹੱਕ ਦਿੰਦਾ, ਉਹ ਆਪਾਂ ਰਾਜਧਾਨੀ ਨਹੀਂ ਜਾ ਸਕਦੇ? ਉਹਨਾਂ ਨੇ ਜਿਹੜਾ ਸਾਡੇ ਪਹਿਲਾਂ 13 ਮਹੀਨੇ ਸਾਡੇ ਉੱਥੇ ਵੀਰ ਭਰਾ delhi ਬੈਠ ਕੇ ਆਪਣੀਆਂ ਮੰਗਾਂ ਤੇ, ਮਤਲਬ ਕਿ ਮੋਦੀ ਨੇ ਖੁਦ ਸਹੀ ਪਾਈ ਸੀ। ਜਦੋਂ ਉਸ ਕਿਸੇ ਮੰਗ ਦਾ ਉਹਨੇ ਉਹਨੂੰ ਪੂਰ ਨਹੀਂ ਚਾੜਿਆ, ਤਾਂ ਦੁਬਾਰਾ ਤੋਂ ਇਹ ਜਿੰਨਾ ਵੀ ਸਾਡਾ ਪੰਜਾਬ ਦਾ, ਹਰਿਆਣੇ ਦਾ ਸਾਰਾ ਕਿਸਾਨ ਮਜ਼ਦੂਰ ਜਿੰਨਾ ਵੀ ਤਬਕਾ ਆ, ਉਹ ਇਕੱਠਾ ਹੋ ਕੇ ਆਪਣੀ ਮੰਗ ਹੀ ਰੱਖਣ ਜਾ ਰਿਹਾ ਸੀ। ਉਸ ਮੰਗ ਨੂੰ ਆਜ਼ਾਦ ਮੁਲਕ ਦੇ ਵਿੱਚ ਅਸੀਂ ਆਪਣੀ ਮੰਗ ਜੋ ਸਾਨੂੰ ਸੰਵਿਧਾਨ ਰਾਈਟ ਦਿੰਦਾ ਆ ਰੋਸ ਕਰਨ ਦਾ, ਉਹਦੇ ਤਹਿਤ ਸਾਡਾ 21 ਸਾਲਾਂ ਦਾ ਸ਼ੁਭਕਰਨ ਆ ਜਿਹੜਾ ਸ਼ਹੀਦ ਕੀਤਾ। ਉਹ ਇੰਨਾ ਜ਼ਿਆਦਾ ਵੱਡਾ ਘਾਣ ਲੋਕਤੰਤਰ ਦਾ ਹੋਇਆ ਜਿਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਤੇ ਉਸ ਘਰ ਦਾ ਜਿਹੜਾ ਚਿਰਾਗ ਇਹ ਮਤਲਬ ਕਿ ਸਰਕਾਰਾਂ ਨੇ ਸਿਰਫ ਸੱਤਾ ਦੀਆਂ ਇਹ ਭੁੱਖੀਆਂ ਮਤਲਬ ਸਰਕਾਰਾਂ ਆ, ਇਹਨਾਂ ਨੂੰ ਆਮ ਲੋਕਾਂ ਦੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਹੈਗਾ। ਇਹ ਆਮ ਲੋਕ ਹੀ ਆਪਣੇ ਹੱਕਾਂ ਲਈ ਸਿਰਫ ਪੀੜਤ ਹੈ ਇਹ, ਇਹਨਾਂ ਦੇ ਅੰਦਰ ਉਹ ਗੁੱਸਾ ਆ ਜਿਹੜਾ, ਕਿਉਂਕਿ ਇਹਨਾਂ ਨੇ ਕੀਤਾ ਕੁਛ ਨਹੀਂ ਹੈਗਾ। ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਲਾਰਿਆਂ 'ਚ ਰੱਖਿਆ। ਇਹ ਖਾਸ ਕਰਕੇ ਜਿਹੜੀ ਕੇਂਦਰ ਦੀ ਮੌਜੂਦਾ ਸਰਕਾਰ ਹੈ, ਇਹ ਤਾਂ ਜਮਾਂ ਹੀ ਕਾਰਪੋਰੇਟ ਘਰਾਣਿਆਂ ਦੀ ਰਖੇਲ ਸਰਕਾਰ ਅਸੀਂ ਇਹਨੂੰ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਤੇ ਨਾਲ ਜੋ ਖੱਟੜ ਨੇ ਕੀਤਾ, ਪਹਿਲਾਂ ਇਹ ਦੱਸੋ ਵੀ ਇਹ ਸਾਡਾ ਆ ਪੰਜਾਬ ਦਾ ਹਿੱਸਾ ਹੈ ਤੇ ਉਹ ਹਰਿਆਣੇ ਦਾ। ਅਸੀਂ ਜਦੋਂ ਬਾਕੀ ਸਾਰੇ ਕੰਮਕਾਰ ਕਰਨ ਉਰੇ ਤੋਂ ਆਪਣੇ ਸਾਧਨਾਂ ਰਾਹੀਂ ਜਾ ਸਕਦੇ ਹਾਂ, ਜਾਂਦੇ ਹਾਂ, ਸਾਡੀ ਰਾਜਧਾਨੀ ਸਾਡੀ ਆ, ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ, ਤਾਂ ਅਸੀਂ ਆਪਣੀ ਉੱਥੇ ਪੀੜਾ ਰੱਖਣ ਲਈ ਉੱਥੇ ਨਹੀਂ ਪਿੱਟਾਂਗੇ, ਹੋਰ ਕਿੱਥੇ ਪਿੱਟਾਂਗੇ? ਉਹ ਸਾਨੂੰ ਇੱਕ ਜੰਤਰ ਮੰਤਰ ਹੈ ਜਿਹੜਾ ਰਾਮਲੀਲਾ ਮੈਦਾਨ ਆ, ਉੱਥੇ ਸਾਰੇ ਮੁਲਕ ਦੇ ਹੋਰ ਸਟੇਟਾਂ ਤੋਂ ਆ ਕੇ ਵੀ ਬੰਦੇ ਆ ਜਿਹੜੇ ਆਪਣੀ ਮੰਗ ਰੱਖਦੇ ਨੇ। ਤੇ ਫਿਰ ਪੰਜਾਬੀਆਂ ਨੂੰ ਤੇ ਹਰਿਆਣੇ ਵਾਲਿਆਂ ਨੂੰ ਜਿਹੜੇ ਇਹ ਕਿਸਾਨ ਹੈ ਉਹਨਾਂ ਨੂੰ ਕਿਉਂ, ਉਹਨਾਂ ਤੇ ਐਡਾ ਤਸ਼ੱਦਦ ਕਿਉਂ, ਕਿਉਂ ਸਾਡੇ ਨਾਲ ਇੰਨਾ ਵਿਤਕਰਾ ਕੀਤਾ ਜਾਂਦਾ ਆ?
ਕੇਂਦਰ ਸਰਕਾਰ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨੀ ਉਹਨਾਂ ਨੇ ਗੰਨੇ ਉੱਤੇ ਕੀਮਤ ਜਿਹੜੀ ਆ ਉਹ ਵਧਾ ਦਿੱਤੀ ਹੈ ਤੇ ਕਿਸਾਨਾਂ ਲਈ ਹੋਰ ਵੀ ਕਾਫੀ ਸਾਰੀਆਂ ਸਹੂਲਤਾਂ ਲੈ ਕੇ ਆ ਰਹੇ ਆ, ਲਗਾਤਾਰ ਖਬਰਾਂ ਆ ਰਹੀਆਂ।
ਨਹੀਂ, ਕਿਹੜੀਆਂ ਸਹੂਲਤਾਂ, ਕਿਹੜੀਆਂ ਗੰਨੇ ਦੀਆਂ ਕੀਮਤਾਂ? ਮੈਨੂੰ ਇੱਕ ਤੁਸੀਂ ਸਿੰਪਲ ਜਵਾਬ ਦਾ, ਮਤਲਬ ਗੱਲ ਦਾ ਜਵਾਬ ਦਿਓ ਕਿ 75 76 ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋ ਗਏ, ਇੱਕ ਰਾਜਨੇਤਾ ਦੀ ਸੰਪਤੀ ਕੁਝ ਸਾਲਾਂ ਦੇ ਵਿੱਚ ਵੱਧ ਕੇ ਇੱਥੋਂ ਲੈ ਕੇ ਉਹ ਤੱਕ ਚਲੇ ਜਾਂਦੀ ਆ, ਲੇਕਿਨ ਕਿਸਾਨ ਭਰਾ ਖੜੇ ਨੇ, ਇਹਨਾਂ ਦੇ ਤੁਸੀਂ ਚਿਹਰਿਆਂ ਤੋਂ ਦੇਖ ਲਓ ਵੀ ਇਹਨਾਂ ਦੀਆਂ ਸੰਪਤੀਆਂ ਵਧੀਆਂ, ਇਹਨਾਂ ਦੇ ਘਰਾਂ ਦੇ ਵਿੱਚ ਕੋਈ ਤਰੱਕੀਆਂ ਹੋਈਆਂ ਆ? ਮਤਲਬ ਇਹਦੀ ਜੀਂਦੀ ਜਾਗਦੀ ਮਿਸਾਲ ਹੈ। ਕਿਹੜੇ ਉਹ 10 ਰੁਪਏ 20 ਰੁਪਏ ਗੰਨੇ ਦੇ ਕੇ ਗੰਨੇ ਦਾ ਮੁੱਲ ਦੇ ਦਿੱਤਾ, ਫਲਾਨਾ ਦੇ ਦਿੱਤਾ। ਹੁਣ ਜਿਹੜੀ ਮੰਗ ਲੈ ਕੇ ਜਾ ਰਹੇ ਨੇ, ਉਹ ਪਤਾ ਆ ਹੁਣ ਜਾਗਰੂਕ ਹੋਇਆ ਕਿਸਾਨ ਸਾਡਾ, ਉਹ ਜਾਗਰੂਕ ਹੋਇਆ ਕਿ ਜੇ ਅਸੀਂ MSP ਲਈ ਅੱਜ ਨਹੀਂ ਲੜੇ ਤਾਂ ਕੱਲ੍ਹ ਨੂੰ ਜਿੱਦਾਂ ਉਹਨਾਂ ਨੇ ਕਾਰਪੋਰੇਟ ਘਰਾਣੇ ਸਾਡੇ ਮਤਲਬ ਕਿ ਇਹ ਜਰਖੇਜ ਜ਼ਮੀਨ ਦੇ ਵਿੱਚ ਐਂਟਰ ਕਰਾਤੇ ਨੇ, ਉਹਨਾਂ ਨੇ ਸਾਡੇ ਇਹ ਜ਼ਮੀਨਾਂ ਵਾਲੇ ਬੰਦਿਆਂ ਨੂੰ ਮਜ਼ਦੂਰ ਬਣਾ ਦੇਣਾ, ਬੰਧੂਆ ਮਜ਼ਦੂਰ ਬਣਾ ਕੇ ਕਰਾਉਣ ਦਾ ਕੰਮ ਹੈ ਉਹਨਾਂ। ਉਹ ਸਿਰਫ ਇਹ ਸਰਕਾਰ ਪਿਛਲੇ 10 ਸਾਲਾਂ ਤੋਂ ਖਾਲੀ ਕਾਰਪੋਰੇਟ ਘਰਾਣਿਆਂ ਦੀ ਪਿੱਠ ਤੇ ਖੜੀ ਆ। ਆਮ ਲੋਕਾਂ ਨੇ ਕਰੋੜਾਂ ਹੀ ਜਿਹੜੇ ਜਿੰਨੇ ਮੁਲਕ ਦੇ ਸਾਰੇ ਦੇ, ਇਕੱਲੇ ਪੰਜਾਬ ਹਰਿਆਣੇ ਦੇ ਨਹੀਂ, ਬਾਕੀ ਸਾਊਥ ਸਾਈਡ ਦਾ ਵੀ ਜਿਹੜਾ ਵਾ ਮਤਲਬ ਕਿ ਕਿਸਾਨ ਹੈ, ਉਹ ਕਿੱਦਾਂ ਉੱਥੇ ਆ ਕੇ ਆਪਣਾ ਰੋਸ ਜਿਹੜਾ ਦਿਖਾਉਂਦਾ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਉਹ ਆਪਣੇ ਮੂੰਹ ਦੇ ਵਿੱਚ ਚੂਹੇ ਤੱਕ ਪਾ ਕੇ ਨੰਗੇ ਧੜ ਹੋ ਕੇ ਉੱਥੇ ਆ ਕੇ ਉਹ ਲਿਟਦੇ ਨੇ। ਗੱਲ ਇਹ ਕਿ ਇਹ ਗੋਦੀ ਮੀਡੀਆ ਉਹ ਉਹਨਾਂ ਦਾ ਦਰਦ ਜਿਹੜਾ ਜ਼ਮੀਨੀ ਦਰਦ ਹੈ, ਉਹਨੂੰ ਕਦੀ ਵੀ ਬਿਆਨ ਕਰਨ ਦੀ ਗੱਲ ਨਹੀਂ ਕਰਦਾ, ਕਿਉਂਕਿ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੀ ਚੈਨਲ ਨੇ। ਉਹਨਾਂ ਨੇ ਇਹ ਆਮ ਲੋਕਾਂ ਦੀ, ਹੁਣ ਇਹ ਕਿਸਾਨ ਨੇ, ਤੁਸੀਂ ਇਹਨਾਂ ਦੇ ਚਿਹਰਿਆਂ ਤੋਂ ਅੰਦਾਜ਼ਾ ਲਾ ਲਓ ਵੀ ਜੇ ਉਹਨਾਂ ਨੇ ਇਹਨਾਂ ਦੀ ਸੁਣਵਾਈ, ਜੋ ਜਿੰਨਾ ਮੁਲਕ ਸਾਡਾ ਆਜ਼ਾਦ ਹੋਣ ਤੋਂ ਬਾਅਦ ਜੇ ਇਹਨਾਂ ਦੀ ਤਰੱਕੀ ਹੋਈ ਹੁੰਦੀ, ਤਾਂ ਇਹਨਾਂ ਦੇ ਚਿਹਰਿਆਂ ਤੋਂ, ਇਹਨਾਂ ਦੇ ਘਰਾਂ ਦੇ ਪਰਿਵਾਰਾਂ 'ਚ ਇੱਕ ਇੱਕ ਬੱਚਾ ਆ ਜਿਹੜਾ ਸਾਡਾ, ਮਤਲਬ ਉਹ ਇਕਲੌਤਾ ਪੁੱਤ ਜਿਹੜਾ ਉਦਣ ਸ਼ਹੀਦ ਕੀਤਾ, ਉਹਦੇ ਕੋਲ 3 ਕਿੱਲੇ ਜ਼ਮੀਨ ਸੀਗੀ ਸਾਰੀ, ਇੱਕ ਕਿੱਲਾ ਉਹਦਾ ਪਹਿਲਾਂ ਵਿਕ ਗਿਆ ਜਦੋਂ ਭੈਣ ਦਾ ਵਿਆਹ ਕੀਤਾ, ਕਰਜ਼ਾ ਲਾਇਆ, ਹੁਣ ਵੀ ਉਹਦੇ ਸਿਰ ਤੇ 20-25 ਲੱਖ ਕਰਜ਼ਾ ਸੀ। 2 ਕਿੱਲਿਆਂ ਦੇ ਵਿੱਚ ਆਪਣੇ ਪਿਓ ਨਾਲ, ਆਪਣੀ ਦਾਦੀ ਨਾਲ, ਆਪਣੀਆਂ ਭੈਣਾਂ ਦੇ ਨਾਲ ਉਹ ਖੇਤੀ ਕਰਕੇ ਆਪਣਾ ਬਜਰ ਜਿਹੜਾ ਕਹੇ ਗੁਜ਼ਰ ਬਸਰ ਕਰ ਰਿਹਾ ਸੀ। ਇੱਥੇ ਉਹ ਜਜ਼ਬੇ ਦੇ ਨਾਲ ਇਹ ਆਇਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਹਰ ਇੱਕ ਚੀਜ਼ ਦਾ ਪ੍ਰਾਈਵੇਟੇਸ਼ਨ ਕੀਤਾ ਹੋਇਆ ਆ, ਹੁਣ 2020 ਦਾ ਜਿਹੜਾ ਬਿਜਲੀ ਸਮਝੌਤਾ ਆ, ਉਹਦੇ ਤਹਿਤ ਹੁਣ ਅੱਜ ਅਸੀਂ ਮੋਬਾਈਲ ਰੀਚਾਰਜ ਕਰਾ ਰਹੇ ਹਾਂ। ਇਹਦੇ ਵਿੱਚ ਦੇਖੋ ਸਰਕਾਰੀ ਕੰਪਨੀ ਤਾਂ ਫੇਲ ਕਰਤੀ, BSNL company fail ਹੋ ਗਈ, ਲੇਕਿਨ ਪ੍ਰਾਈਵੇਟ ਕੰਪਨੀਆਂ ਕਿਵੇਂ ਇੰਨੀ ਤਰੱਕੀ ਕਰ ਰਹੀਆਂ। ਉਹੀ ਇਸੇ ਤਰ੍ਹਾਂ ਜਿੱਦਾਂ ਸਿੱਖਿਆ ਨੂੰ ਘੋਰਾ ਲਾ ਦਿੱਤਾ ਉਹਨਾਂ ਨੇ, ਇਸੇ ਤਰ੍ਹਾਂ ਇੱਕ ਖੇਤੀ ਸੈਕਟਰ ਬਚਿਆ ਸੀ ਜਿਹਦੇ ਵਿੱਚ ਖੇਤੀ, ਸਾਡਾ ਮੁਲਕ ਖੇਤੀ ਪ੍ਰਧਾਨ ਮੁਲਕ ਹੈ ਸਾਡਾ, ਉਹਦੇ ਵਿੱਚ ਮਜ਼ਦੂਰ, ਹਰ ਇੱਕ ਵਰਗ, ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ, ਛੋਟੇ ਦੁਕਾਨਦਾਰਾਂ ਨੂੰ ਵੀ ਵੱਡੇ ਐਡੇ ਐਡੇ ਮੋਲ ਖੋਲ੍ਹ ਕੇ ਛੋਟੇ ਦੁਕਾਨਦਾਰਾਂ ਦਾ ਕੀ ਹਾਲ ਕੀਤਾ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਮੁਲਕ ਦੇ ਹਰ ਵਾਸੀ ਨੂੰ, ਇਹ ਸਾਡੇ ਦੋਏ ਸੂਬੇ ਪੰਜਾਬ ਹਰਿਆਣਾ, ਜਿਹੜੇ ਜਿਹੜੇ ਘਰ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਸਾਡੇ ਬੱਚੇ ਨੇ, ਸਾਡੇ ਬਜ਼ੁਰਗ ਨੇ, ਜਿੰਨੇ ਵੀ ਨੇ, ਤੁਸੀਂ ਜਿੰਨੀ ਵੀ ਸਮਰੱਥਾ ਨਾਲ ਇੱਥੇ ਪਹੁੰਚ ਸਕਦੇ ਆ ਇੱਥੇ ਵੀ ਪਹੁੰਚੋ। ਘਰ ਬੈਠੇ ਵੀ ਜਿਹੜਾ ਤੁਸੀਂ ਪ੍ਰਚਾਰ ਕਰ ਸਕਦੇ ਆ। ਜਿਹੜੇ ਉਹ ਲੋਕ ਸਾਨੂੰ ਭੰਡਦੇ ਨੇ, ਕਦੀ ਉਹ ਸਾਨੂੰ ਖਾਲਿਸਤਾਨੀ ਬਣਾ ਦਿੰਦੇ ਨੇ, ਕਦੀ ਸਾਨੂੰ ਉਹ ਨਕਸਲਵਾੜੀ ਬਣਾ ਦਿੰਦੇ ਨੇ, ਕਦੀ ਉਹ ਸਾਨੂੰ ਵੱਖਵਾਦੀ ਬਣਾ ਦਿੰਦੇ। ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈਗੀ, ਇਹ ਲੜਾਈ ਇਕੱਲੇ ਖੇਤ 'ਚ ਕੰਮ ਕਰਨ ਵਾਲੇ ਕਿਸਾਨ ਦੀ ਨਹੀਂ ਹੈਗੀ, ਇਹ ਲੜਾਈ ਹਰ ਵਰਗ ਦੀ ਆ, ਵਿਦਿਆਰਥੀ ਵਰਗ ਦੀ ਵੀ ਆ। ਵਿਦਿਆਰਥੀਆਂ ਨਾਲ ਕੀ ਹੋ ਰਿਹਾ ਹੈ? ਸਿੱਖਿਆ ਨੀਤੀਆਂ, ਜਿਹੜੀ ਸਿੱਖਿਆ ਨੀਤੀ ਲਿਆ ਰਹੀ ਆ, ਉਹਦੇ ਵਿੱਚ ਸਾਡੇ ਆਉਣੇ ਵਾਲੇ ਟਾਈਮ ਦੇ ਵਿੱਚ ਸਾਡੇ ਸਿੱਖਿਆ ਦਾ ਜੋ ਉਹਨਾਂ ਨੇ ਨਿਘਾਰ ਕਰਨਾ ਆ ਉਹ। ਬਾਕੀ ਸਾਡੇ ਪੰਜਾਬ ਦੇ ਨਾਲ ਤਾਂ ਉਹਨਾਂ ਨੂੰ ਸਪੈਸ਼ਲੀ ਬੈਰ ਹੈ। ਪੰਜਾਬ ਨੂੰ ਤਾਂ ਮਤਲਬ ਕਿ ਜਿੱਦਣ ਤੋਂ ਪੰਜਾਬ ਇਹ ਜਦੋਂ 1947 ਦੀ ਵੰਡ ਹੋਈ ਆ, ਮੁਲਕ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਆ। ਪੰਜਾਬ ਜਾਂ ਬੰਗਾਲ ਦੋ ਹੀ ਸਟੇਟਾਂ ਦਾ ਜਿਹੜਾ ਆ ਸਰਮਾਇਆ ਗਿਆ ਆ ਪਾਕਿਸਤਾਨ ਦੇ ਵਿੱਚ, ਤੇ ਅੱਜ ਇਹਨਾਂ ਨੇ ਸਾਨੂੰ ਇੱਥੇ ਪਾਕਿਸਤਾਨੀ ਘੋਸ਼ਿਤ ਕਰ ਦਿੱਤਾ ਆ border ਬਣਾ ਕੇ।
ਤੇ ਹੁਣ ਤੁਸੀਂ ਜਿੰਨੀਆਂ ਵੀ ਬੀਬੀਆਂ ਭੈਣਾਂ ਇੱਥੇ ਆਏ ਹੋ, ਤੁਸੀਂ ਜਾਇਜ਼ਾ ਲੈਣ ਆਏ ਹੋ, ਲੰਗਰ ਪਾਣੀ ਸੇਵਾ ਜਾਂ ਕਿਵੇਂ ਦੇਖਣਾ?
ਮੈਂ ਸਪੈਸ਼ਲੀ, ਮੇਰਾ ਪਿੰਡ ਪਾਤੜਾਂ ਦੇ ਨਾਲ ਹਰਿਆਊ ਪਿੰਡ ਹੈ, ਠੀਕ ਹੈ, ਅਸੀਂ ਉੱਥੋਂ 13 ਤਰੀਕ ਦੇ ਇੱਥੇ ਬਕਾਇਦਾ ਆਉਂਦੇ ਹਾਂ।
ਜਿੰਨੀ ਆਪਣੀ ਸਮਰੱਥਾ ਆ, ਜੋ ਵੀਰਾਂ ਭਰਾਵਾਂ ਨੂੰ ਵੀ ਮਿਲਦੇ ਵੀ ਆ, ਜੇ ਕਿਸੇ ਦੀ ਕੋਈ ਸਮੱਸਿਆ ਜਿਹਦੇ ਲਈ ਕੁਛ ਅੱਗੇ ਗੱਲ ਪਹੁੰਚਾ ਸਕਦੇ ਹੋ ਪਿੰਡਾਂ ਦੇ ਵਿੱਚ ਜਾ ਕੇ। ਇਹਨਾਂ ਦੀ ਗੱਲ ਹੈ ਵੀ ਜਿਹੜੀ ਇਹ ਇਕੱਲੀ ਲੜਾਈ ਇਹਨਾਂ ਦੀ ਨਹੀਂ ਹੈਗੀ, ਇਹ 300 ਕਿਲੋਮੀਟਰ ਤੋਂ 400 ਕਿਲੋਮੀਟਰ ਤੋਂ ਆ ਕੇ ਇਹ ਠੰਡ ਦੇ ਵਿੱਚ, ਪਿੱਛੇ ਜੇ ਉਦਣ ਰਾਤ ਨੂੰ ਇੰਨੀ ਬਰਫ਼ ਉਹ ਡਿੱਗੇ ਆ, ਔਲੇ ਡਿੱਗੇ ਆ। ਮੈਂ ਘਰ ਬੈਠੀ, ਮੈਂ ਇੱਥੇ 10 ਬੰਦਿਆਂ ਨੂੰ ਫੋਨ ਕਰਕੇ ਪੁੱਛਿਆ ਵੀ ਵੀਰੋ ਇੱਥੇ ਕੀ ਉਹ ਆ, ਕਿਉਂਕਿ ਇੰਨਾ ਜ਼ਿਆਦਾ ਗੜੇਮਾਰੀ ਹੋਈ। ਉੱਦਾਂ ਦੇ ਮਾਹੌਲ ਦੇ ਵਿੱਚ ਇਹ ਕਿੱਦਾਂ ਫਿਰ ਇਹਨਾਂ ਨੂੰ ਜਿੰਨਾ ਕੁ ਸਰਕਾਰਾਂ ਨੇ ਸਾਡੇ ਮੁਲਕ ਦੇ ਵਸਿੰਦਿਆਂ ਦੀ ਹਾਲਤ ਜੋ ਕੀਤੀ ਉਹ ਆ, ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਨਾਲ ਪੀੜਤ ਆ, ਪੀੜਤ ਹੋ ਕੇ ਵੀ ਇੱਥੇ ਬੈਠਾ ਆ, ਬੈਠਾ ਰਾਤ ਨੂੰ ਇੱਥੇ ਆਲੇ ਦੁਆਲੇ ਦੇਖੋ ਤੁਸੀਂ ਕੀ ਆ, ਮੱਛਰ ਹੈ, ਹੋਰ ਇੰਨਾ ਕੁਛ ਹੈ। ਇਹਨਾਂ ਨੂੰ ਜਿਹੜਾ ਰੋਜ਼ਮਰਾ ਦਾ ਜੀਵਨ ਹੈ ਜਿਹੜਾ ਉਹ ਉਹਦੀ ਗੁਜ਼ਰ ਬਸਰ ਕਰਨ ਲਈ ਕਿੰਨਾ ਔਖ ਹੋ ਰਿਹਾ। ਇਹ ਬੈਠੇ ਨੇ ਨਾ, ਇਹ ਉਹ ਜ਼ਮੀਰ ਵਾਲੇ ਬੰਦੇ ਨੇ, ਇਹ ਉਹ ਸਿਦਕੀ ਬੰਦੇ ਨੇ ਜਿਹੜੇ ਆਪਣੀ ਆਪਣੀ ਸਾਡੀ ਮਾਂ ਜ਼ਮੀਨ ਵੀ ਸਾਡੀ ਮਾਂ ਆ, ਉਹ ਮਾਂ ਨੂੰ ਬਚਾਉਣ ਲਈ ਇੱਥੇ ਬੈਠੇ ਨੇ। ਤੇ ਜੀ।
ਜੀ, ਸੋ ਇਹ ਸਾਰੀਆਂ ਆਲੇ ਦੁਆਲੇ ਬੀਬੀਆਂ ਭੈਣਾਂ ਹਰਿਆਣੇ ਤੋਂ ਵੀ ਕੁਝ ਪਿੰਡਾਂ ਤੋਂ ਆਏ ਨੇ ਤੇ ਕੁਝ ਪੰਜਾਬ ਦੇ ਪਿੰਡਾਂ ਤੋਂ ਇੱਥੇ ਇਕੱਠੇ ਹੋ ਕੇ ਕਿਸਾਨਾਂ ਨਾਲ ਆ ਕੇ ਮਿਲਦੇ ਨੇ। ਕੋਈ ਵੀ ਸਮੱਸਿਆ ਹੁੰਦੀ ਆ ਉਹਨਾਂ ਦੀ ਜਾਂ ਕਿਸੇ ਚੀਜ਼ ਦੀ ਲੋੜ ਆ, ਕੋਸ਼ਿਸ਼ ਕਰਦੇ ਆ ਕਿ ਲੋੜ ਜਿਹੜੀ ਪੂਰੀ ਕੀਤੀ ਜਾਵੇ। ਸੋ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋਏ ਨੇ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Khanauri border.